ਕਾਂਗਰਸ ਦੇ ਸੀਨੀਅਰ ਆਗੂ ਕਸਤੂਰੀ ਲਾਲ ਸੇਠ ਨੂੰ ਅੰਤਿਮ ਅਰਦਾਸ ਮੌਕੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਦਿੱਤੀ ਸ਼ਰਧਾਂਜਲੀ ਪਰਿਵਾਰ ਨਾਲ ਕੀਤਾ ਦੁੱਖ ਸਾਂਝਾ ਆਵਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਕੁਛ ਸਰਵਨਰਿਆਮੀ ਹੈ ਵਿਚਿ ਸਤੁ ਜੋ ਪਰਮ ਸਤਿ ਵੇ ਪਰਮ ਸਤਿ ਜੋ ਈਸ਼ਵਰ ਹੈ उस ईश्वर को जानने के लिए इस संसार के अंदर मोक्ष को प्राप्त कर लेता है और हमारे सारे वेदों के अंदर सारे तो ब्रह्म ज्ञान पाने के बाद इंसान अपने जीवन में भगवान को देखता है जानना यानी परमात्मा को जानने की प्रक्रिया ही ब्रह्म ज्ञान है गुरु के द्वारा उपलब्ध होता है तो हमारे जीवन के अंदर ईश्वर का दर्शन होता है ईश्वर के प्राप्ति आगे एक को अंतिम इस बात हम सब साथ सहयोग भी देना है हम जय श्री गरुड़ पुराण की जय जय श्री राम जय ਨਾ ਮੈਂ ਪ੍ਰੇਮ ਸੰਦਾਵਾਸ ਕੀ ਕਹਿਣਾ ਚਾਹੁੰਦੇ ਹੋ ਕਸਤੂਰੀ ਅੱਜ ਸੇਠ ਕਸਤੂਰੀ ਲਾਲ ਜੀ ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ ਕਈ ਵਾਰਾਂ ਥੰਮ ਹਿੱਲੇ ਪਰ ਕਸਤੂਰੀ ਲਾਲ ਉਹਨਾਂ ਦਾ ਥੰਮ ਕਦੇ ਨਹੀਂ ਹਿੱਲਿਆ ਕਈ ਕਾਂਗਰਸ ਚਾਏ ਕਾਂਗਰਸ ਤੋਂ ਚਲੇਗੇ ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਲਈ ਉੱਥੇ ਹੀ ਖੜੇ ਨੇ ਚਾਹੇ ਤੋਪਾਈ ਕਾਂਗਰਸ ਦੀ ਜਾਂ ਛਾਂ ਆਈ ਸ਼ੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਛੱਡਿਆ ਜਿਹੜੇ ਕੋਈ ਲੀਡਰ ਛੱਡ ਕੇ ਗਏ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਇਹੋ ਜਿਹੇ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਜਿੰਨਾ ਸੰਘਰਸ਼ ਕੀਤਾ ਉਹ ਕਾਂਗਰਸ ਲਈ ਕੀਤਾ ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ ਸ਼ੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ ਔਰ ਬਟਾਲੇ ਜੇ ਮੈਂ ਕਹਾਂ ਤੇ ਪਟਾੜੇ ਤੇ ਜਿੰਦ ਜਾਨ ਸੀ ਉਹ ਸੇਠ ਕਸਤੂਰੀ ਲਾਲ ਕਾਂਗਰਸ ਦੇ ਸੀ ਜੇ ਕਿਸੇ ਨੇ ਨਬਲਤਾ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਬਲਤਾ ਰੱਖ ਲੋ ਤੁਹਾਨੂੰ ਪੂਰੇ ਦੇ ਪੂਰੇ ਕਾਂਗਰਸ ਦਾ ਪਦ ਰੱਖ ਸਕਦਾ ਅੱਜ ਉਹਨਾਂ ਦਾ ਇਤੋ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ ਉਹ ਵੀ بڑا ਪਾਰਟੀ ਲਈ ਮੇਰੇ ਲਈ ਔਰ ਉੱਪਰ ਦੇ ਸਾਰੇ ਲੀਡਰ ਨੇ ਬਹੁਤ ਘਾਟਾ ਪਿਆ ਔਰ ਅਸੀਂ ਸਾਰੇ ਉਹਨਾਂ ਦੇ ਇਸ ਦੁੱਖ ਦੀ ਘੜੀ ਚ ਕੁੱਛੋ ਇਹ ਦਾ ਪਰਿਵਾਰ ਨੂੰ ਜੇ ਵੀ ਉਹਨਾਂ ਨੇ ਕੰਮ ਕੀਤਾ ਐਵੇਂ ਪ੍ਰਵਾਹ ਤੇ ਕਾਂਗਰਸ ਕੰਮ ਕਰਦੀ ਰਹੇਗੀ ਫਿਰ ਸੇਠ ਕਿਸ ਨੂੰ ਦਿਲਾ ਦੇ ਜੋ ਸੁਪਨੇ ਸੀ ਉਹਨਾਂ ਨੂੰ ਅੱਕੇ ਲੈ ਕੇ ਚੱਲੋ ਸੇਠ ਸਾਹਿਬ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ ਮੇਰਾ ਉਹਨਾਂ ਦੇ ਨਾਲ 25-28 ਸਾਲ ਦਾ ਮਿਲਵਰਤਨ ਰਿਹਾ ਆ ਉਸ ਆਦਮੀ ਦੀ ਕੁਆਲਿਟੀ ਨੂੰ ਬਿਆਨ ਕਰਨਾ ਬੜਾ ਔਖਾ ਔਰ ਮੈਂ ਵੇਖਿਆ ਆ ਜਦੋਂ ਕਰੋਨਾ ਦਾ ਕਾਲ ਸੀ ਨਾ ਮੈਂ ਤੇ ਮੇਰਾ ਬੇਟਾ ਦੋਨੇ ਜਾਣੇ ਹਸਪੀਟਲ ਚ ਐਡਮਿਟਸ ਸੀਰੀਅਸ ਕੰਡੀਸ਼ਨ ਸੀ ਦੋ ਦਿਨ ਦੇ ਬਾਅਦ ਸੇਠ ਸਾਹਿਬ ਵੀ ਉੱਥੇ ਹਸਪੀਟਲ 'ਚ ਆ ਗਏ ਔਰ ਉਹਨਾਂ ਨੂੰ ਪਤਾ ਲੱਗਾ ਉੱਠ ਕੇ ਸਾਡੇ ਕਮਰੇ ਸਾਡਾ ਪਤਾ ਲੈਣ ਵਾਸਤੇ ਆ ਗਏ ਜਦੋਂ ਕਿ ਕਰੋਨਾ ਦੇ ਵਿੱਚ ਕੋਈ ਇੱਕ ਦੂਰੇ ਦੇ ਲਾਗੇ ਜਾਣ ਨੂੰ ਤਿਆਰ ਨਹੀਂ ਸੀ ਮੈਂ ਉਹਨਾਂ ਨੂੰ ਕਿਹਾ ਸੇਠ ਸਾਹਿਬ ਬੰਦੇ ਸਭ ਠੀਕ ਹੋਊਗਾ ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ ਤੁਸੀਂ ਵੀ ਮੇਰੇ ਲਈ ਅਰਦਾਸ ਕਰੋ ਮਾਨਸਿਕ ਤੌਰ ਤੇ ਇਹਨੇ ਤਖਦੇ ਵਿਅਕਤੀ ਸਨ ਮੈਂ ਇਸ ਬਟਾਲੇ ਦੇ ਵਿੱਚ ਮੇਰਾ ਖਿਆਲ ਆ ਕੋਈ ਐਸਾ ਕਿਰਿਆ ਕਰਮ ਨਹੀਂ ਇਹਦੇ ਵਿੱਚ ਸੇਠ ਸਾਹਿਬ ਨਾ ਪਹੁੰਚੇ ਹੋਣ। ਜਾਤ ਪਾਤ ਉੱਚ ਨੀਚ ਪਾਰਟੀ ਬਾਜੀ ਤੋਂ ਉਪਰ ਉੱਠ ਕੇ ਸੇਠ ਸਾਹਿਬ ਹਰ ਵਾਰੀ ਹਾਜ਼ਰੀ ਲਵਾਉਂਦੇ ਸੀ। ਮੇਰੇ ਕੋਲ ਸੇਠ ਸਾਹਿਬ ਵਾਸਤੇ ਇਹਨਾਂ ਮੇਰੇ ਮਨ 'ਚ ਉਹਨਾਂ ਦਾ ਸਤਕਾਰ ਸੀ ਤੁਸੀਂ ਸੱਚ ਪੁੱਛੋ ਅੱਜ ਮੈਂ ਬਹੁਤ ਔਖਾ ਭੀੜਾਂ ਦੇ ਵਿੱਚੋਂ ਦੀ ਲੰਘ ਕੇ ਆਇਆ ਵੀ ਮੇਰੀ ਸੇਠ ਸਾਹਿਬ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲਾਜਾਵੇ। ਇਹ ਮੇਰੇ ਮਨ 'ਚ ਉਹਨਾਂ ਦਾ ਸਤਕਾਰ ਸੀ। ਉਹਨਾਂ ਦੇ ਕੁਆਲਿਟੀ ਤੋਂ ਉਹਨਾਂ ਦੇ ਗੁਣਾਂ ਨੂੰ ਸ਼ਬਦਾ ਰਹੀ ਮੈਂ ਬਿਆਨ ਨਹੀਂ ਕਰ ਸਕਦਾ। ਇਹੀ ਮੇਰੀ ਨਿਮਰਤਾ ਸਹਿਤ ਈਸ਼ਵਰ ਕੋਲ ਬੇਤੀ ਆ ਕੇ ਐਸਾ ਪਿਆਰ ਉਹਨਾਂ ਦੇ ਪਰਿਵਾਰ ਨੂੰ ਤੇ ਲੋਕਾਂ ਨੂੰ ਦਿੱਤਾ। ਤੀਨ ਦਾ ਈਸ਼ਰ ਬਲ ਦੇਵੇ। ਨੇਕੀ ਨਾਲ ਜੀਵਨ ਜੀਣ ਦਾ ਬਲ ਦੇਵੇ ਤੇ ਸਾਰੇ ਨੂੰ ਆਪਣਾ ਸਮਝਣ ਦਾ ਬਲ ਦੇਵੇ। ਸੇਠ ਸਾਹਿਬ ਜਿੱਥੇ ਵੀ ਹਨ ਉਹਨਾਂ ਦੀ ਆਤਮਾ ਨੂੰ ਠੰਡ ਮਹਿਸੂਸ ਹੋਵੇ। ਮੈਂ ਇਹਨਾਂ ਸ਼ਬਦਾਂ ਨਾਲ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਇਆ। ਕਲਸੀ ਸਾਹਿਬ ਅੱਜ ਭੋਗ ਮੋਕੇ ਪਹੁੰਚੋ ਸੇਠ ਸਾਹਿਬ ਕੀ ਕਹਣਾ। ਬੜੇ ਦੁੱਖ ਦੀ ਗੱਲ ਹੈ ਜੀ। ਕੁਝ ਦਿਨ ਪਹਿਲਾਂ ਅ ਸਸੁਰਿਰਾਲ ਸੇਟ ਜੀ ਜੋ ਕਿ ਸਦੀ ਵਿਛੋੜਾ ਦੇ ਗਏ ਨੇ ਸੰਸਾਰ ਨੂੰ ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਚ ਸਾਰੇ ਸ਼ਾਮਲ ਹੋਏ ਹਾਂ ਸੋ ਜਿਹੜੇ ਇਨਸਾਨ ਦੇ ਅੱਛੇ ਕਰਮ ਹੁੰਦੇ ਆ ਨੇਕ ਕਰਮ ਹੁੰਦੇ ਆ ਕੁਝ ਪਾਲਟੀਆਂ ਤਾਂ ਉੱਠੀ ਹੁੰਦੀ ਆ ਸੋ ਉਹੀ ਅਸਲ ਚ ਕਮਾਈ ਹੁੰਦੀ ਆ ਅੱਜ ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ ਚੰਗੀਆਂ ਯਾਦਾਂ ਜਿਹੜੀਆਂ ਨੇ ਉਹ ਇੱਥੇ ਬਹਿ ਕੇ ਵੀ ਮੈਂ ਤਾਜ਼ੀਆਂ ਕਰ ਰਿਹਾ ਸੀ ਸੋ ਇਨਸਾਨ ਦੀਆਂ ਅੱਛੀਆਂ ਆਦਤਾਂ ਜੇ ਆਪਾਂ ਕਹੀਏ ਤਾਂ ਇੱਕ ਯਾਦਾ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਜੀਵਨ ਚ ਸਫਲ ਕਰ ਸਕਦਾ ਸੋ ਉਹਨਾਂ ਦੇ ਪਰਿਵਾਰ ਨਾਲ ਵੀ ਮੈਂ ਦੁੱਖ ਪ੍ਰਗਟ ਕੀਤਾ ਸਤਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹੀਦ ਗਲ ਸੀ ਜੋ ਕਿ ਬਟਾਲੇ ਤੋਂ ਵਿਧਾਇਕ ਨੇ ਸੋ ਉਹਨਾਂ ਵੱਲੋਂ ਵੀ ਇੱਕ ਇਹ ਏਡੇ ਵੱਡੇ ਵਿਛੋੜੇ ਚ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ ਧੰਨਵਾਦ ਜੀ